ਪੰਜਾਬੀ ਚਾਹੇ ਹੜਾ ਨੇ ਜਿੱਥੇ ਡੂੰਗੇ ਦਦ ਦਿੱਤੇ ਹਨ ਉੱਥੇ ਹੀ ਪਾਇ ਚਾਰਕਸਾਂਜਾ ਵੀ ਪਕੇਰੀਆਂ ਕੀਤੀਆਂ ਹਨ ਅਜਿਹੀ ਇੱਕ ਮਿਸਾਲ ਉਸ ਸਮੇਂ ਸਾਹਮਣੇ ਆਈ ਜਦੋਂ ਮਾਚਲ ਪ੍ਰਦੇਸ਼ ਵਿਖੇ ਮੀਰਾ ਮੈਡੀਟੇਸ਼ਨ ਐਂਡ ਵੈਲਨੈਸ ਸੈਂਟਰ ਚਲਾਉਂਦੀ ਮੀਰਾ ਵੱਲੋਂ ਦੁਬਈ ਤੋਂ ਕਿਸ਼ਤੀਆਂ ਲਿਆ ਕੇ ਗਾਇਕ ਇੰਦਰਜੀਤ ਨਿੱਕੂ ਅਤੇ ਖਾਲਸਾ ਏਡੀ ਟੀਮ ਹਵਾਲੇ ਕਰ ਦਿੱਤੀਆਂ ਗਈਆਂ ਮੀਰਾ ਨੇ ਕਿਹਾ ਕਿ ਭਾਰਤ ਨੂੰ ਬੋਟ ਜਲਦੀ ਨਹੀਂ ਮਿਲ ਰਹੀਆਂ ਸਰਨ ਜਿਸ ਕਰਕੇ ਉਸਨੇ ਦੁਬਈ ਤੋਂ ਦੋ ਕਿਸ਼ਤੀਆਂ ਖਰੀਦ ਕੇ ਲਿਆਂਦੀਆਂ ਨਾਲ ਹੀ ਉਸਨੇ ਕਿਹਾ ਕਿ ਇੰਦਰਜੀਤ ਨਿੱਕੂ ਹੋਰਾਂ ਦੀ ਟੀਮ ਵੀ ਦਿਨ ਰਾਤ ਲੋਕਾਂ ਦੀ ਸੇਵਾ ਵਿੱਚ ਲੱਗੀ ਹੋਈ ਹੈ ਅੱਛਾ ਮੈਂ ਕੈਨੇਡੀਅਨ ਸਿਰਸ ਨੇ ਆ ਮੈਂ ਹਮਾਤਸੂ ਚ ਰਹਿਣੀ ਆ ਉੱਥੇ ਮੈਡੀਟੇਸ਼ਨ ਸੈਂਟਰ ਆ ਸਾਡਾ ਤੇ ਅਸੀਂ ਬੋਟਸ ਲੈ ਕੇ ਆਏ ਦੁਬਈ ਤੋਂ ਦੁਬਈ ਤੋਂ ਇੱਕੋ ਹੀ ਦਿਨ 'ਚ ਜਾ ਕੇ ਖਰੀਦ ਕੇ ਤੇ ਜਹਾਜ਼ਾਂ ਦੇ ਰਾਹੀਂ ਅਸੀਂ ਲੈ ਕੇ ਆਏ ਤੇ ਹੁਣ ਅਸੀਂ ਫਿਰੋਜ਼ਪੁਰ ਸ਼ਹਿਰ 'ਚ ਖੜੇ ਆ ਤੇ ਫਿਰੋਜ਼ਪੁਰ ਨੂੰ ਬਹੁਤ ਜ਼ਿਆਦੀ ਲੋਡ ਹੈ ਜੋ ਅਸੀਂ ਅੱਖਾਂ ਦੇ ਸਾਹਮਣੇ ਵੇਖ ਰਹੇ ਇਹਨਾਂ ਪਾਣੀਆਂ ਤੇ ਇਸ ਕਰਕੇ ਬੋਟਸ ਇੱਥੇ ਪਹੁੰਚਾਏ ਅਸੀਂ ਕਹਿੰਦੇ ਆ ਰਾਤੋਂ ਰਾਤ ਬੋਟਸ ਮਗਾਈਆਂ ਗੱਲਿਆ ਜੀ ਔਰ ਤੁਸੀਂ ਦੇਖਿਆ ਤੁਹਾਨੂੰ ਲੱਗਿਆ ਵੀ ਲੋਕ ਬੜੇ ਜ਼ਿਆਦਾ ਪੀੜਤ ਨੇ ਔਰ ਤੁਹਾਨੂੰ ਲੱਗਿਆ ਇਸ ਜਗ੍ਹਾ ਤੇ ਚਾਹੀਦੀਆਂ ਨੇ ਰਾਤੂ ਰਾਤ ਮਗਾ ਕੇ ਲਿਆਂਦੀਆਂ ਉਹ ਵੀ ਕਹਾਣੀ ਸੀ ਇਕ ਇਨਸਾਨੀਅਤ ਕਹ ਲੋ ਅੰਦਰੋਂ ਦਰਦ ਤੇ ਹੁੰਦਾ ਨਾ ਕਿ ਅਸੀਂ ਚੰਗੇ ਪੱਲੇ ਬੈਠੇ ਆ ਕਨੇਡੀਅਨ ਆ ਸਭ ਕੁਝ ਮਿਲਿਆ ਜੇ ਹਮਾਚਲ ਚ ਸੀ ਮੇਰੇ ਜਗ੍ਹਾ ਚ ਚਲੋ ਟਚਵੁੱਡ ਬਹੁਤ ਵਧੀਆ ਸੀ ਸਾਰਾ ਕੁਝ ਸਾਨੂੰ ਕੁਝ ਨਹੀਂ ਹੋਇਆ ਬਟ ਇੱਕ ਵੇਖ ਕੇ ਵੀਡੀਓਜ਼ ਦਰਦ ਤੇ ਹੁੰਦੀ ਨਾ ਅੰਦਰੋਂ ਵੀ ਜੇ ਅਸੀਂ ਉਸ ਜਗ੍ਹਾ 'ਚ ਹੋਈ ਐ ਤੇ ਸਾਡੇ ਨਾਲ ਇਦਾਂ ਬੀਤੇ ਤੇ ਸਾਡੇ ਦਿਲ 'ਚ ਕੀ ਹੋਣਾ ਉਹ ਦਰਦ ਨੇ ਬਸ ਇਹ ਸਾਰੀ ਸੇਵਾ ਕਰਾਈ ਵਾਹਿਗੁਰੂ ਦੀ ਕਿਰਪਾ ਨਾਲ ਇੱਕੋ ਰਾਤ ਦੇ ਵਿੱਚ ਹੀ ਬੋਟਸ ਫੇਰ ਲੈਣ ਲੱਗ ਪਈਆਂ ਹਾਂ ਜੀ ਅਸੀਂ ਮੈਂ ਅੰਮ੍ਰਿਤਸਰ ਪਹੁੰਚੀ ਸੀ 10:30 ਵਜੇ ਅਸੀਂ ਮੀਟਿੰਗ ਕੀਤੀ ਸਾਰੇ ਨੇ 12 ਰਾਤ ਦੇ 12 ਵਜੇ ਤੋਂ ਬਾਅਦ ਟਿਕਟ ਕਰਾ ਲਈ ਫਿਰ ਅਸੀਂ ਦਰਬਾਰ ਸਾਹਿਬਗੇ ਅਰਦਾਸ ਕੀਤੀ 6 ਵਜੇ 에ਰਪੋਰਟ ਪਹੁੰਚੇ 9 ਵਜੇ ਦੀ ਫਲਾਈਟ ਸੀ 1:30 ਵਜੇ ਦੁਬਈ ਦੇ ਟਾਈਮ ਤੇ 에ਰਪੋਰਟ ਤੋਂ ਨਿਕਕ ਕੇ ਤੇ ਫਿਰ ਲੈਣ ਆ ਗਈ ਸੀ ਸੰਗਤ 1:30 ਘੰਟੇ ਦਾ ਡਰਾਈਵ ਸੀ 7 ਸੀਜ਼ ਜਿਹੜੀ ਕੰਪਨੀ ਆ ਜਿੱਥੇ ਸਾਰੇ ਬੋਟਸ ਬਣਦੇ ਆ ਉੱਥੇ ਗਏ ਉੱਥੇ ਆਰਡਰ ਦਿੱਤਾ ਆ ਤੇ ਤੁਸੀਂ ਯਕੀਨ ਕਰੋ ਜਦੋਂ ਆਰਡਰ ਦਿੱਤਾ ਇਹ ਵੀ ਨਹੀਂ ਪਤਾ ਸੀ ਕਿ ਸੇਵਾ ਕਿਤੋਂ ਹੋਣੀ ਆਰਡਰ ਦੇਤਾ ਉਹਨਾਂ ਨੇ ਕਹਿਤਾ ਕਿ ਸਾਨੂੰ ਮੋਟਰ ਚੈੱਕ ਕਰਨ ਦਿਓ ਤੁਸੀਂ ਕੱਲ ਨੂੰ ਲੈਣ ਆਜੋ ਤੇ ਮੈਂ ਕਿ ਮੇਰੀ ਫਲਾਈਟ ਹੈ ਵਾਪਸੀ ਦੀ ਕਹਿੰਦਾ ਤੁਸੀਂ 2 ਘੰਟੇ ਪਹਿਲਾਂ ਪਾਵੇ ਆਜੋ ਫਿਰ ਅਸੀਂ ਗਏ ਤਿੰਨ ਚਾਰ ਮੀਟਿੰਗਾਂ ਕੀਤੀ ਉੱਥੋਂ ਦੀ ਸੰਗਤ ਨਹੀਂ ਸੇਵਾ ਕੀਤੀ ਬੋਰਡਸ ਦੀ ਤੇ ਫਿਰ ਜਦੋਂ ਉਹਨਾਂ ਦਾ ਫੋਨ ਆ ਗਿਆ ਵੀ ਰੈਡੀ ਆ ਲੈ ਜਾਓ ਫਿਰ ਅਸੀਂ ਦੁਬਾਰਾ ਗਏ ਤੇ ਪੇਮੈਂਟ ਦੇ ਕੇ ਤੇ ਚੁੱਕਿਆ ਤੇ ਫਿਰ 에어ਪੋਰਟ ਚਲੇ ਗਏ 에어ਪੋਰਟ ਵਾਲ ਨੇ ਥੋੜਾ ਜਿਹਾ ਉਹ ਕੀਤਾ ਆ बिकॉज ਸਾਈਜ਼ ਬਹੁਤ ਵੱਡਾ ਆ ਫਿਰ ਮੈਂ ਉਹਨਾਂ ਨੂੰ ਦੱਸਿਆ ਵੀ ਇਦਾਂ ਸੇਵਾ 'ਚ ਜਾ ਰਹੇ ਆ 3200 ਦਰਾਮ ਲੱਗੇ ਸਿਰਫ 에어ਪੋਰਟ ਦੇ ਫੀਸ ਐ 80000 ਇੰਡੀਆ ਦੇ ਰੁਪਏ ਜਿਸ ਫੀਸ ਸੀਗੇ ਫਿਰ ਅਮਰਸਰ 에어ਪੋਰਟ ਉਤਰੇ ਉਹਨਾਂ ਨੇ ਵੀ ਕਿਹਾ ਕਿ ਇਹ ਬਹੁਤ ਵੱਡਾ ਆ ਇਹ ਆ ਉਹ ਤੇ ਪੈਸੇ ਤੁਸੀਂ ਇੱਥੇ ਵੀ ਦਿਓ ਡਿਊਟੀ ਮੈਂ ਕਿ ਇੱਥੇ ਕਿਉਂ ਡਿਊਟੀ ਲੈ ਰਹੇ ਆ ਐਸੇ ਮਤਲਬ ਅਮਰਸਰ ਸ਼ਹਿਰ ਵਾਸਤੇ ਤੇ ਲੈ ਕੇ ਆਏ ਹਨਾ ਤੇ ਫਿਰ ਉਹਨਾਂ ਨੇ ਕਿਹਾ ਸੀ ਠੀਕ ਆ ਤੁਸੀਂ ਲੈ ਜਾਓ ਹੋਰ ਕੀ ਕੁਝ ਇਹਦੇ ਨਾਲ ਇਹਦੇ ਨਾਲ ਸਾਡੀ ਟੀਮ ਨੇ 2 ਦਿਨ ਇੱਕ ਦਿਨ ਦੇ ਵਿੱਚ ਲਗਾਤਾਰ ਬਿਨਾ ਨੀਂਦ ਤੋਂ ਇਵਨ ਭੁੱਖੇ ਲੱਗੇ ਸੀ ਛੋਟੇ ਛੋਟੇ ਬੱਚੇ ਵੀ ਨਾਲ ਲੱਗੇ ਸੀ 4 ਕਿਟਸ ਤਿਆਰ ਕੀਤੀਆਂ ਪਹਿਲੀ ਕਿਟ ਮੈਡੀਕਲ ਆ ਪੈਰਾਸੈਟਮੋਲ ਆ ਐਂਟੀ ਅਲਰਜੈਂਸ ਆ ਜਿੰਨੇ ਵੀ ਦਵਾਈਆਂ ਚਾਹੀਦੀਆਂ ਡਿਟੋਲ ਹੋ ਗਿਆ ਹਰ ਚੀਜ਼ ਜਿਹੜੀ ਮੈਡੀਸਿਨ ਨਾਲ ਰਿਲੇਟਡ ਆ ਟੂਥ ਬਰਸ਼ ਟੂਥਪੇਸਟ ਹਾਈਜੀਨ ਵਾਸਤੇ ਠੀਕ ਹੈ ਸੈਕਿੰਡ ਹੈਗਾ ਬਿਲਕੁਲ ਸੈਨੇਟਰੀ ਚੀਜ਼ਾਂ ਜਿਹੜੇ ਬੀਬੀਆਂ ਨੂੰ ਚਾਹੀਦੀਆਂ ਸੈਨੇਟਰੀ ਪੈਡਸ ਹੋ ਗਏ ਫਿਰ ਬੱਚਿਆਂ ਦੇ ਡਾਈਪਰਸ ਹੋ ਗਏ ਫਿਰ ਇੱਕ ਕਿਟ ਤਿਆਰ ਕੀਤੀ ਜਿਸ ਚ ਸਿਰਫ ਆਪਣੇ ਸਰੀਰ ਨੂੰ ਸਫਾਈ ਵਾਸਤੇ ਟਾਵਲ ਹੋ ਗਿਆ ਡਿਟੋਲ ਹੋ ਗਿਆ ਵੈਟ ਵਾਈਪਸ ਹੋ ਗਏ ਸ਼ੈਂਪੂ ਕੰਡੀਸ਼ਨਰ ਇਹੋ ਜਿਹੀ ਚੀਜ਼ਾਂ ਜਿਹਦੇ ਬਾਰੇ ਕਈ ਸੋਚਦੇ ਨਹੀਂ ਪੱਗਾਂ ਦੇ ਪਿੰਨਾ ਤੱਕ ਅਸੀਂ ਰੱਖੀਏ ਵੀ ਸਰਦਾਰਾਂ ਤੇ ਪੱਗਾਂ ਦੀ ਪਿੰਨਾ ਬਖਸੂਏ ਬੀਬੀਆਂ ਵਾਸਤੇ ਕਿ ਨਿੱਕੀ ਨਿੱਕੀ ਚੀਜ਼ਾਂ ਨੇਲ ਕਟਰ ਹੋ ਗਿਆ ਐਦਾਂ ਦੀਆਂ ਚੀਜ਼ਾਂ ਅਸੀਂ ਚਾਰ ਕਿੱਟਸ ਤਿਆਰ ਕੀਤੀਆਂ ਤੇ ਅੱਗੇ ਵੀ ਜੇ ਲੋੜ ਆ ਤੇ ਸਾਨੂੰ ਦੱਸਿਓ ਜ਼ਰੂਰ ਮੈਡੀਕਲ ਦੀ ਫੈਸਿਲਿਟੀ ਜਿੰਨੀ ਹੋ ਸਕਦੀ ਅੱਜ ਸੇਵਾ ਆਈ ਮੈਨੂੰ ਉਹਨਾਂ ਨੇ ਕਿਹਾ ਇਹ ਸੇਵਾ ਤੋਂ ਬਾਅਦ 1000 ਪੈਡ ਤੇ 1000 ਡਾਈਪਰ ਤੁਸੀਂ ਲੈ ਜਾਓ ਸਾਡੀ ਫਾਰਮੇਸੀ ਤੋਂ ਤੇ ਉਹਨਾਂ ਨੇ ਵੀ ਸੇਵਾ ਕੀਤੀ ਆ ਤੇ ਸੈਨੀਟਾਈਜ਼ਿੰਗ ਜਿੰਨਾ ਹੋ ਸਕਦਾ ਕਿਉਂਕਿ ਬਿਮਾਰੀਆਂ ਜਿਵੇਂ ਵੀਰ ਜੀ ਨੇ ਕਿਹਾ ਬਿਮਾਰੀਆਂ ਤੇ ਲੱਗਣੀਆਂ ਮਹਾਰਸ ਕਿਰਪਾ ਕਰੇ ਨਾ ਲੱਗਣ ਪਰ ਜੇ ਬਾਈ ਚਾਂਸ ਇਹ ਚੀਜ਼ਾਂ ਜਿੰਨਾ ਸੈਨੀਟਾਈਜ਼ ਕਰਕੇ ਮਾਸ ਜਿੰਨੀ ਬੋਡੀ ਦੀ ਸਫਾਈ ਕਰਾਂਗੇ ਉਹਨਾਂ ਹੀ ਅਸੀਂ ਬਚਾਂਗੇ ਬਿਮਾਰੀਆਂ ਤੋਂ ਤੇ ਰਾਸ਼ਨ ਦੀ ਸੇਵਾ ਤੇ ਬਹੁਤ ਹੋ ਰਹੀ ਇਸ ਕਰਕੇ ਸਾਨੂੰ ਫੋਨ ਸਪੈਸ਼ਲਾਈਜ਼ ਸੀ ਰਾਸ਼ਨ ਵੀ ਲੈ ਕੇ ਆਉਣ ਲੱਗੇ ਸੀ ਉਹਨਾਂ ਨੇ ਕਿਹਾ ਲੰਗਰ ਦੀ ਕੋਈ ਸੇਵਾ ਨਾ ਕਰੋ ਮੈਡੀਕਲ ਬੀਬੀਆਂ ਦੇ ਜਿਹੜੇ ਸੈਨੀਟਰੀ ਤੇ ਬੱਚਿਆਂ ਦੇ ਡਾਈਪਰ ਬੱਚਿਆਂ ਦਾ ਸਮਾਨ ਵੀ ਲੱਗ ਗਿਆ ਬੱਚੇ ਵਾਸਤੇ ਜੌਨਸਨ ਦਾ ਬੇਬੀ ਪਾਊਡਰ ਵੀ ਹੈ ਹਿਮਾਲਿਆ ਦਾ ਬੇਬੀ ਮਾਲਿਸ਼ ਵਾਲਾ ਵਾਸਤੇ ਤੇਲ ਖਲਚੀਆਂ ਇਹਨਾਂ ਦੀ ਦੁਕਾਨ ਆ ਇਹਨਾਂ ਨੇ ਟਾਊਲਸ ਵੀ ਪੈਕ ਕਰਕੇ ਰੱਖੇ ਆ ਸੋ ਜਿੰਨਾ ਹੋ ਸਕਿਆ ਮਹਾਰਾਜ ਨੇ ਕਰਵਾਇਆ ਓਕੇ